ਚੁੱਪ ਦੇ ਬਾਗ਼ੀਂ। ਨੈਣ ਨਿੱਤਰੇ ਕਿਉਂ ਅੱਜ ਹੋਏ ਗਹਿਰੇ, ਨੀਝਾਂ ਗਈਆਂ ਕਿਉਂ ਅੱਜ ਘਚੋਲੀਆਂ ਵੇ। ਥੇਹ ਹੁਸਨ ਦੇ ਸੁੰਨ ਮੁਸੰਨਿਆਂ ਤੋਂ, ਕੀਹਨੇ ਠੀਕਰਾਂ ਆਣ ਵਰੋਲੀਆਂ ਵੇ। ਕੀਹਨੇ ਬਾਲ ਦੀਵੇ ਦੇਰੀ ਇਸ਼ਕ ਦੀ ਤੇ, ਅੱਖਾਂ ਮੁੰਦੀਆਂ ਛਮ-ਛਮ ਡੋਲੀਆਂ ਵੇ। ਹਾਰ ਹੁੱਠ ਕੇ ਕਿਉਂ ਅੱਜ ਕਾਲਖਾਂ ਨੇ, ਵਲ ਚੰਨ ਤੇ ਭਿੱਤੀਆਂ ਖੋਹ ਲਈਆਂ ਵੇ। ਕੀਹਨੇ ਆਣ ਗੇੜੇ ਖੂਹੇ ਕਾਲਖਾਂ ਦੇ, ਰੋਹੀਆਂ ਵਿੱਚ ਕਿਉਂ ਰੋਣ ਟਟੀਰੀਆਂ ਵੇ। ਸੋਨ ਤਿੱਤਲੀਆਂ ਦੇ ਕਿੰਨੇ ਖੰਭ ਤੋੜੇ, ਵਿੰਨ੍ਹ ਲਈਆਂ ਕਿਸ ਭੰਬੀਰੀਆਂ ਵੇ। ਕੀਹਨੇ ਆਣ ਬੀਜੇ ਬੀਜ ਹੌਂਕਿਆਂ ਦੇ, ਕੀਹਨੇ ਲਾਈਆਂ 'ਚ ਸੋਗ ਪਨੀਰੀਆਂ ਵੇ। ਕਾਹਨੂੰ ਜਿੰਦੂ ਨੂੰ ਜਚਣ ਦਾ ਸ਼ਹਿਨਸ਼ਾਹੀਆਂ, ਮੰਗਦੀ ਫਿਰੇ ਕਿਉਂ ਨਿੱਤ ਫ਼ਕੀਰੀਆਂ ਵੇ। ਕਦੋਂ ਡਿੱਠੀ ਹੈ ਕਿਸੇ ਨੇ ਹੋਂਦ ਵਾਹ ਦੀ, ਬਿਨਾਂ ਕੰਡਿਆਂ ਕਿੱਕਰਾਂ ਬੇਰੀਆਂ ਵੇ। ਦਾਖਾਂ ਪੈਣ ਨਾ ਕਦੇ ਵੀ ਨਿੰਮੜੀ ਨੂੰ, ਦੁੱਧੀ ਹੋਣ ਨਾ ਕਦੇ ਵੀ ਗੇਰੀਆਂ ਵੇ। ਛੱਲਾਂ ਉੱਠਦੀਆਂ ਸਦਾ ਨੇ ਸਾਗਰਾਂ 'ਚੋਂ, ਮਾਰੂਥਲਾਂ 'ਚੋਂ ਸਦਾ ਹਨੇਰੀਆਂ ਵੇ। ਰੀਝਾਂ ਨਾਲ ਮੈਂ ਵਸਲ ਦੇ ਸੂਤ ਕੱਤੇ, ਤੰਦਾਂ ਰਹੀਆਂ ਪਰ ਸਦਾ ਕਚੇਰੀਆਂ ਵੇ। ਤੱਤੀ ਮਾਣ ਕੀ ਕਰਾਂਗੀ ਜੱਗ ਅੰਦਰ, ਤੇਰੇ ਲਾਰਿਆਂ ਦੀ ਮੋਈਆਂ ਮਾਰੀਆਂ ਦੇ। ਚਾਰੇ ਕੰਨੀਆਂ ਕੋਰੀਆਂ ਉਮਰ ਦੀਆਂ, ਰੰਗ ਇੱਕ ਨਾ ਲੀਰ ਲਲਾਰੀਆ ਵੇ। ਰਹੀ ਨੱਚਦੀ ਤੇਰੇ ਇਸ਼ਾਰਿਆਂ 'ਤੇ, ਜਿਵੇਂ ਪੁਤਲੀਆਂ ਹੱਥ ਮਦਾਰੀਆਂ ਵੇ। ਰਹੀਆਂ ਰੁਲਦੀਆਂ ਕਾਲੀਆਂ ਭੋਰ ਜ਼ੁਲਫ਼ਾਂ, ਕਦੇ ਗੁੰਦ ਨਾ ਵੇਖੀ ਬਾਰੀਆਂ ਵੇ। ਪਾਣੀ ਗ਼ਮਾਂ ਦੀ ਬਾਉਲੀ 'ਚੋਂ ਰਹੇ ਮਿਲਦੇ, ਰਹੀਆਂ ਖਿੜੀਆਂ ਆਸਾਂ ਦੀਆਂ ਕਮੀਆਂ ਵੇ। ਨਾ ਹੀ ਤਾਂਘ ਮੁੱਕੀ ਨਾ ਹੀ ਉਮਰ ਮੁੱਕੀ, ਦੋਵੇਂ ਹੋ ਗਈਆਂ ਲੰਮ ਸਲੰਮੀਆਂ ਵੇ। ਆ ਵੇ ਹਾਣੀਆਂ ਹੇਕ ਨਾ ਗੀਤ ਗਾਈਏ, ਵਾਟਾਂ ਜਾਣ ਸਕੋੜੀਆਂ ਲੰਮੀਆਂ ਵੇ। ਰਲ ਮਿਲ ਹੱਸੀਆਂ ਖਿਲੀਆਂ ਘੱਤੀਏ ਵੇ, ਬਾਹਵਾਂ ਖੋਲ੍ਹੀਏ ਗਲੀਂ ਪਲੰਮੀਆਂ ਵੇ।